ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, Tera Ek Naam।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਭੈਣ ਜੀ ਜੋ ਸਵਾਲ ਪੁੱਛ ਰਹੇ ਹਨ ਸਾਰਿਆਂ ਦੇ ਮਨਾਂ ਦਾ ਸਵਾਲ ਹੁੰਦਾ ਹੈ, ਤੋ ਸਾਰਿਆਂ ਨੇ ਬੜੇ ਧਿਆਨ ਨਾਲ ਸੁਣਨਾ ਹੈ ਕਿ ਮਾਲਕ ਕਹਿ ਰਹੇ ਹਨ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਕਿਉਂਕਿ ਬਾਣੀ ਦਾ ਹੀ ਫਰਮਾਨ ਹੈ। ਨਾਲ ਜਿਹੜੀ ਪੰਕਤੀ ਹੈ ਇਹ ਮੋਹਰ ਲਾਉਂਦੀ ਹੈ ਕਿ ਭਈ ਜੋ ਗੁਰਬਾਣੀ ਕਹਿ ਰਹੀ ਹੈ ਉਹ ਸੱਚ ਹੈ। ਹੁਣ ਦੇਖੋ, ਇਹ ਜੋ ਸ਼ਬਦ ਨਾਮ ਦੀ ਗੱਲ ਪੁੱਛੀ ਹੈ, ਇਹ ਹੁਣ ਕਾਗਜ਼ ਕਲਮ ਤੇ ਲਿਖ ਸਕਦੇ ਹਾਂ ਅਸੀਂ? ਸ਼ਾਂ ਸ਼ਾਂ ਦੀ ਆਵਾਜ਼, ਟੀ ਟੀ ਦੀ ਆਵਾਜ਼, ਬਿੰਡਿਆਂ ਦੀ ਆਵਾਜ਼, ਦਰਿਆ ਦੀ ਹਵਾ, ਹਵਾ ਦੀ ਆਵਾਜ਼ ਸ਼ਾਂ ਸ਼ਾਂ ਕਰਦੀ ਹੈ ਜੋ, ਅਗਨ ਦੀ ਆਵਾਜ਼, ਇਹ ਇਹ ਸਾਰੀਆਂ ਆਵਾਜ਼ਾਂ ਜਿਹੜੀਆਂ ਹਨ ਸ਼ਬਦ ਹੈ। ਇਹ ਮਾਲਕ ਦੇ ਜਿਹੜੇ ਚੁਰਾਸੀ ਲੱਖ ਜੀਵ ਹਨ ਖੰਡਾਂ ਬ੍ਰਹਮੰਡਾਂ ਦੇ ਵਿੱਚ, ਇਹ ਜੀ ਜੰਤ ਦੀ ਆਵਾਜ਼ ਹੈ ਜਿਨ੍ਹਾਂ ਦੇ ਅੰਦਰ ਮਾਲਕ ਬੋਲਦਾ ਹੈ। ਤੋ ਇਸ ਕਰਕੇ ਇਹ ਕਾਗਜ਼ ਦੇ ਉੱਤੇ ਲਿਖੀਆਂ ਨਹੀਂ ਜਾ ਸਕਦੀਆਂ ਆਵਾਜ਼ਾਂ, ਕਿਉਂਕਿ ਇਹਦਾ ਕੋਈ ਮੀਨਿੰਗ ਨਹੀਂ ਬਣਦਾ। ਇਹ ਇੱਕ ਮਿਊਜ਼ਿਕ ਹੈ, ਜਿਸ ਤਰ੍ਹਾਂ ਹਾਰਮੋਨੀਅਮ ਦੀ ਆਵਾਜ਼ ਹੈ, ਤਬਲੇ ਦੀ ਆਵਾਜ਼ ਹੈ, ਘੜਿਆਲ ਦੀ ਆਵਾਜ਼ ਹੈ, ਛੈਣਿਆਂ ਦੀ ਆਵਾਜ਼ ਹੈ, ਚਮੜੇ ਦੀ ਆਵਾਜ਼ ਹੈ, ਘੜੇ ਦੀ ਥਾਪ ਦੀ ਆਵਾਜ਼ ਹੈ, ਬੰਸਰੀ ਦੀ ਆਵਾਜ਼ ਹੈ। ਤੋ ਇਸ ਦੇ ਅੱਖਰ ਨਹੀਂ ਬਣਦੇ, ਇੱਕ ਮਿਊਜ਼ਿਕ, ਇੱਕ ਟਿਊਨ ਬਣਦੀ ਹੈ। ਤੋ ਸ਼ਬਦ ਜਿਹੜਾ ਟਿਊਨ ਹੈ, ਜਿਹੜਾ ਦੇਖਿਆ ਨਹੀਂ ਜਾ ਸਕਦਾ, ਟਿਊਨ ਦੇਖੀ ਨਹੀਂ ਜਾ ਸਕਦੀ, ਸੁਣੀ ਜਾ ਸਕਦੀ। ਤੋ ਦੇਖਿਆ ਕੀ ਜਾ ਸਕਦਾ? ਪ੍ਰਕਾਸ਼। ਤੋ ਪ੍ਰਕਾਸ਼ ਰੂਪ ਦੇ ਵਿੱਚ ਸਤਿਗੁਰੂ ਦਿਖਦਾ ਹੈ, ਸ਼ਬਦ ਰੂਪ ਵਿੱਚ ਗੁਰੂ ਸੁਣਦਾ ਹੈ। ਤੋ ਇਸ ਕਰਕੇ ਇਸ ਦਾ ਭੇਦ ਗੁਰਬਾਣੀ ਦੇ ਵਿੱਚ ਦਿੱਤਾ ਹੋਇਆ ਹੈ ਕਿ ਉਹ ਜੋ ਮਾਲਕ ਦੇ ਮੁਖ ਦੀ ਆਵਾਜ਼ ਹੈ ਉਹ ਕਾਗਜ਼ ਕਲਮ ਤੇ ਲਿਖੀ ਨਹੀਂ ਜਾ ਸਕਦੀ। ਇਸ ਕਰਕੇ ਕੋਈ ਨਾਮ ਲਿਖ ਕੇ ਦੇ ਦਿੰਦਾ ਵੀ ਇਹ ਸ਼ਬਦ ਪੜ੍ਹੋ, ਇਹ ਨਾਮ ਹੈ, ਤੋ ਇਹ ਗਲਤ ਹੈ। ਸਤਿਗੁਰ ਤੋਂ ਬਿਨਾਂ ਨਾਮ ਕੋਈ ਦੇ ਨਹੀਂ ਸਕਦਾ। ਨਾਮ ਦੇ ਬਾਰੇ ਸਮਝਾਇਆ ਜਾ ਸਕਦਾ, ਨਾਮ ਤੱਕ ਸੰਤ ਭਗਤ ਦੀ ਸੰਗਤ ਕਰਕੇ ਪਹੁੰਚਿਆ ਜਾ ਸਕਦਾ, ਪਰ ਇਹ ਕਮਾਈ ਜਿਹੜੀ ਹੈ ਗੁਰੂ ਪਿਆਰੇ ਉਸ ਨੂੰ ਆਪ ਕਰਨੀ ਪੈਂਦੀ ਹਰ ਇੱਕ ਜੀਵ ਨੂੰ। ਤੋ ਇਸ ਕਰਕੇ ਨਾਮ ਜਿਹੜਾ ਹੈ ਨਿਰੰਤਰ ਹੈ, ਲਗਾਤਾਰ ਹੈ, ਜੋ ਹਰ ਸਮੇਂ ਅਨਹਦ ਸ਼ਬਦ ਰਾਤ ਦਿਨ ਦਰ ਦੇ ਉੱਤੇ ਵੱਜਦੇ ਹਨ। ਤੋ ਇਸ ਕਰਕੇ ਉਸ ਨਾਮ ਨੂੰ ਸੁਣਨ ਵਾਸਤੇ ਨਾਲ ਦਾ ਹੀ ਸਵਾਲ ਹੈ ਭੈਣ ਜੀ ਦਾ ਦੂਜਾ, ਕਿ ਇਸ ਨੂੰ ਨਾਮ ਨੂੰ ਸੁਣਨਾ ਕਿਸ ਤਰ੍ਹਾਂ ਹੈ, ਧਿਆਨ ਕਿੱਥੇ ਰੱਖਣਾ ਹੈ। ਤਾਂ ਗੁਰੂ ਮਹਾਰਾਜ ਜੀ ਕਹਿੰਦੇ ਧੁਨ ਮੈਂ ਧਿਆਨ। ਧੁਨ ਕਹਿੰਦੇ ਆਵਾਜ਼ ਨੂੰ। ਜਿਸ ਤਰ੍ਹਾਂ ਦੋ ਛੈਣੇ ਹਨ, ਇੱਕ ਅਸੀਂ ਇੱਕ ਹੱਥ 'ਚ ਫੜਿਆ ਖੱਬੇ 'ਚ, ਇੱਕ ਸੱਜੇ 'ਚ ਫੜਿਆ। ਹੁਣ ਜਦ ਤੱਕ ਇਹਨਾਂ ਨੂੰ ਟਕਰਾਵਾਂਗੇ ਨਹੀਂ ਤੇ ਆਵਾਜ਼ ਨਹੀਂ ਪੈਦਾ ਹੋਏਗੀ।
ਧੁਨਾਤਮਕ ਸ਼ਬਦ ਜਿਹੜਾ ਹੈ ਇਸ ਨੂੰ ਧੁਨ ਕਹਿੰਦੇ ਹਨ। ਜਿਸ ਤਰ੍ਹਾਂ ਦੋ ਹੱਥਾਂ ਦੀ ਤਾੜੀ ਦੀ ਆਵਾਜ਼ ਆਉਂਦੀ ਹੈ, ਦੋ ਛੈਣੇ ਆਪਸ ਵਿੱਚ ਜਦੋਂ ਟਕਰਾਉਂਦੇ ਹਨ ਤਾਂ ਛੰਨ ਦੀ ਆਵਾਜ਼ ਆਉਂਦੀ, ਘੜਿਆਲ ਤੇ ਚੋਟ ਮਾਰਦੇ ਹਾਂ ਘੜਿਆਲ ਦੀ ਆਵਾਜ਼ ਆਉਂਦੀ, ਮਟਕੇ ਤੇ ਥਾਪ ਮਾਰਦੇ ਹਾਂ ਗਮ ਦੀ ਆਵਾਜ਼ ਆਉਂਦੀ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਜੋ ਧੁਨਾਤਮਕ ਆਵਾਜ਼ ਹੈ ਇਸ ਨੂੰ ਸ਼ਬਦ ਕਹਿੰਦੇ। ਉਹ ਪੰਜ ਸ਼ਬਦ ਇਸ ਤਰ੍ਹਾਂ ਦੇ ਹਨ, ਫਿਰ ਘਨੇਰੇ ਲੱਖਾਂ ਕਰੋੜਾਂ ਅਰਬਾਂ ਸ਼ਬਦ ਹਨ। ਫਿਰ ਇਹ ਸਾਰੇ ਸ਼ਬਦ ਜਦੋਂ ਇੱਕ ਰੂਪ ਲੈ ਲੈਂਦੇ ਹਨ, ਇੱਕ ਸ਼ਬਦ ਹੋ ਜਾਂਦਾ ਜਿਹੜਾ ਸਾਡੇ ਰੋਮ ਰੋਮ ਪ੍ਰਾਣਾ ਪ੍ਰਾਣਾ ਵਿੱਚ ਵਸ ਜਾਂਦਾ, ਜਿਸ ਨੂੰ ਮਹਾਰਾਜ ਬਾਣੀ 'ਚ ਕਹਿੰਦੇ ਇੱਕ ਸ਼ਬਦ ਮੇਰੇ ਪ੍ਰਾਣ ਵਸਦਾ। ਉਹ ਇਹਨਾਂ ਸ਼ਬਦਾਂ ਦੇ ਪਹੁੰਚਣ ਵਾਸਤੇ ਮਹਾਰਾਜ ਕਹਿੰਦੇ ਜਿਹੜਾ ਗੁਰਮੰਤਰ ਹੈ ਇਹ ਵੀ ਇਸ ਤਰ੍ਹਾਂ ਧੁਨ ਵਿੱਚ ਧਿਆਨ ਰੱਖ ਕੇ ਕਰਨਾ। ਜਦ ਤੱਕ ਧੁਨ ਨਹੀਂ ਹੋਏਗੀ ਇਹਦੇ ਵਿੱਚੋਂ ਵਾਹਿ ਤੇ ਗੁਰੂ ਦਾ ਟਕਰਾਵ ਨਹੀਂ ਹੁੰਦਾ, ਇਹਦੇ ਵਿੱਚ ਜਿਹੜੀ ਆਵਾਜ਼ ਹੈ ਇਸ ਨੂੰ ਧੁਨ ਨੂੰ ਆਵਾਜ਼ ਦੇ ਵਿੱਚ ਮਹਾਰਾਜ ਕਹਿੰਦੇ ਧਿਆਨ ਧਰਨਾ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਜਦੋਂ ਵਾਹਿਗੁਰੂ ਗੁਰਮੰਤਰ ਇਸ ਤਰ੍ਹਾਂ ਕਰਾਂਗੇ ਫਿਰ ਅਕਥ ਦੀ ਕਥਾ ਜਿਹੜੀ ਹੁਣ ਆਪਾਂ ਵਿਚਾਰ ਰਹੇ ਇਹ ਫਿਰ ਤਾਂ ਸਮਝ ਵਿੱਚ ਆਉਂਦੀ ਹੈ, ਜਿਸ ਤਰ੍ਹਾਂ ਅਸੀਂ ਜਪ ਕੇ ਦੱਸਦੇ ਹਾਂ। ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ, ਇਹਦੇ ਵਿੱਚ ਜਿਹੜੀ ਦੋਨਾਂ ਦੇ ਟਕਰਾਵ ਦੇ ਵਿੱਚ ਆਵਾਜ਼ ਹੈ ਇਸ ਨੂੰ ਧੁਨ ਕਿਹਾ ਹੈ। ਤੋ ਜਦੋਂ ਧੁਨ ਵਿੱਚ ਧਿਆਨ ਧਰ ਲਿਆ ਤੇ ਫਿਰ ਇਹ ਸ਼ਬਦ ਜਿਹੜਾ ਹੈ ਗੁਰਮੰਤਰ ਇਹ ਅੰਦਰ ਚੱਲਦਾ ਰਹਿੰਦਾ ਹੈ। ਤੇ ਇਸ ਧੁਨ ਦੇ ਨਾਲ ਧੁਨ ਉਪਜੇ ਸ਼ਬਦ ਜਿਹੜਾ ਹੈ, ਸ਼ਬਦ ਜਾਗ ਜਾਂਦਾ। ਸ਼ਬਦ ਜਿਹੜਾ ਹੁਣੇ ਆਪਾਂ ਪੰਜ ਸ਼ਬਦਾਂ ਦੀ ਗੱਲ ਕੀਤੀ, ਤੋਂ ਧੁਨਾਤਮਕ ਸ਼ਬਦ ਜਿਹੜੇ ਅੰਦਰ ਪੈਦਾ ਹੋਣੇ ਸ਼ੁਰੂ ਹੋ ਜਾਂਦੇ, ਪੰਜਾਂ ਤੋਂ ਫਿਰ ਲੱਖਾਂ ਹੀ ਪੈਦਾ ਹੋ ਜਾਂਦੇ ਹਨ। ਉਹ ਜਿਹਨਾਂ ਨੂੰ ਕਹਿੰਦੇ ਅਨਹਦ, ਜਿਹਦਾ ਕੋਈ ਹੱਦਬੰਦੀ ਨਹੀਂ। ਇੰਨੇ ਸ਼ਬਦ ਜਦੋਂ ਸੁਣਦੇ ਉਹਦੇ ਵਿੱਚ ਇੱਕ ਤਿੱਖਾ ਸ਼ਬਦ ਹੈ ਜਿਸ ਨੂੰ ਸਹਿਜ ਧੁਨ ਕਹਿੰਦੇ, ਜੋ ਪਰਮਾਤਮਾ ਤੱਕ ਸਾਨੂੰ ਸਹਿਜ ਧੁਨ ਲੈ ਜਾਂਦੀ। ਸੋ ਇਸ ਤਰ੍ਹਾਂ ਧੁਨ ਵਿੱਚ ਧਿਆਨ ਧਰ ਕੇ ਮਹਾਰਾਜ ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਗੁਰੂ ਪਿਆਰੇ ਪੰਜ ਸੱਤ ਮਿੰਟ ਦਾ ਸਮਾਂ ਹੋ।